aam aadmi party ਦੇ ਸਾਬਕਾ ਮੰਤਰੀ ਦੇ 13 ਠਿਕਾਣਿਆਂ ਤੇ ਇਨਫੋਰਸਮੈਂਟ ਡਾਇਰੈਕਟੋਰੇਟ ਮਸਲਨ ED ਦੀ ਰੇਡ ਚੱਲ ਰਹੀ ਹੈ। ED ਦੀ ਰੇਡ ਹਲੇ ਚੱਲ ਰਹੀ ਹੈ ਤੇ ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ arvind kejriwal ਨੇ ਸੈਂਟਰ ਸਰਕਾਰ ਦੀ ਇਸ ਕਾਰਵਾਈ ਨੂੰ ਧੱਕੇਸ਼ਾਹੀ ਕਰਾਰ ਦੇ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਸੌਰਭ ਭਾਰਦਵਾਜ, ਜਿਹੜੇ ਦਿੱਲੀ ਦੇ ਵਿੱਚ ਸਿਹਤ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਠਿਕਾਣਿਆਂ ਤੇ ਹੀ ED ਦੀ ਜਿਹੜੀ ਆ ਰੇਡ ਚੱਲ ਰਹੀ ਆ। ਸੌਰਭ ਭਾਰਦਵਾਜ ਦੇ ਖਿਲਾਫ ਕੇਸ ਰਜਿਸਟਰ ਸੀ, ਜਿਸ ਦੇ ਚੱਲਦਿਆਂ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਵਿੱਚ ਜਿਹੜੇ ਹਸਪਤਾਲ ਬਣਾਏ ਗਏ ਸੀ, ਉਸ ਮਸਲੇ ਦੇ ਵਿੱਚ ਹੀ ਐਕਸ਼ਨ ਲਿਆ ਗਿਆ ਔਰ ਜਿਸ ਕਰਕੇ ਦਿੱਲੀ ਦੇ ਸਾਬਕਾ ਮੰਤਰੀ ਸੌਰਭ ਭਾਰਦਵਾਜ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ED ਨੇ ਆਪ ਨੇਤਾ ਦੇ 13 ਟਿਕਾਣਿਆਂ ਤੇ ਛਾਪੇਮਾਰੀ ਚੱਲ ਰਹੀ ਆ। ਇਹ ਕਾਰਵਾਈ ਸਰਕਾਰੀ ਹਸਪਤਾਲਾਂ ਦੇ ਨਿਰਮਾਣ ਵਿੱਚ ਕਥਿਤ ਘੁਟਾਲੇ ਨੂੰ ਲੈ ਕੇ ਹੁਣ ਤੱਕ ਦੱਸੀ ਜਾ ਰਹੀ ਹੈ। ਐਂਟੀ ਕਰਪਸ਼ਨ ਬ੍ਰਾਂਚ ਨੇ ਸੌਰਭ ਭਾਰਦਵਾਜ ਅਤੇ ਸਾਬਕਾ ਮੰਤਰੀ ਸਤਿੰਦਰ ਜੈਨ ਦੇ ਖਿਲਾਫ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਸੀ। ਦਿੱਲੀ ਸਰਕਾਰ ਦੇ ਸਾਬਕਾ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਸੌਰਭ ਭਾਰਦਵਾਜ ਦੇ 13 ਠਿਕਾਣਿਆਂ ਤੇ ED ਦੀ ਜਿਹੜੀ ਛਾਪੇਮਾਰੀ ਚੱਲ ਰਹੀ ਆ, ਆਪ ਨੇਤਾ ਦੇ ਘਰ ਤੇ ਵੀ ED ਦੀ ਜਾਂਚ ਚੱਲ ਰਹੀ ਹੈ। ਜਿੱਥੇ ਘਰ ਵਿੱਚ ਵੀ ਜਾਂਚ ਚੱਲ ਰਹੀ ਹੈ, ਉੱਥੇ 13 ਠਿਕਾਣੇ ਦੱਸੇ ਜਾ ਰਹੇ ਨੇ, ਉੱਥੇ ਵੀ ਬਰਾਬਰ ਦੀ ਜਾਂਚ ਚੱਲ ਰਹੀ ਹੈ। ਜਾਂਚ ਏਜੰਸੀ ਦੀ ਇਹ ਕਾਰਵਾਈ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਕਾਰਜਕਾਲ ਵਿੱਚ ਸਰਕਾਰੀ ਹਸਪਤਾਲਾਂ ਦੇ ਨਿਰਮਾਣ ਵਿੱਚ ਸੰਬੰਧਿਤ 1000 ਕਰੋੜ ਰੁਪਏ ਦੇ ਕਥਿਤ ਘੁਟਾਲੇ ਨੂੰ ਲੈ ਕੇ ਜਿਹੜੀ ਸ਼ਿਕਾਇਤ ਹੋਈ ਸੀ, ਉਸ ਮਾਮਲੇ ਨੂੰ ਲੈ ਕੇ ਹੀ ਛਾਪੇਮਾਰੀ ਚੱਲ ਰਹੀ ਹੈ। ਦਿੱਲੀ ਦੀ ਐਂਟੀ ਕਰਪਸ਼ਨ ਬ੍ਰਾਂਚ ਨੇ ਆਮ ਆਦਮੀ ਪਾਰਟੀ ਦੇ ਕਾਰਜਕਾਲ ਦੌਰਾਨ ਹਸਪਤਾਲਾਂ 'ਚ ਇੱਕ ਵੱਡੀ ਯੋਜਨਾ ਦੇ ਵਿੱਚ ਸ਼ਿਕਾਇਤ ਮਿਲੀ ਸੀ ਕਿ ਵੱਡੇ ਪੱਧਰ ਤੇ ਜਿਹੜਾ ਵਾ ਹੇਰਾਫੇਰੀ ਜਾਂ ਭ੍ਰਿਸ਼ਟਾਚਾਰ ਹੋਇਆ, ਜਿਸ ਦੇ ਚੱਲਦਿਆਂ ਸਾਬਕਾ ਮੰਤਰੀ ਸੌਰਭ ਭਾਰਦਵਾਜ ਤੇ ਸਤਿੰਦਰ ਜੈਨ ਦੇ ਖਿਲਾਫ ਜੂਨ ਵਿੱਚ ਭ੍ਰਿਸ਼ਟਾਚਾਰ ਦਾ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਜੁਲਾਈ ਮਹੀਨੇ ਵਿੱਚ ED ਨੇ ਇਸ ਮਾਮਲੇ ਦਾ ਕੇਸ ਦਰਜ ਕੀਤਾ ਸੀ। ਦਿੱਲੀ ਵਿਧਾਨ ਸਭਾ ਦੇ ਸਪੀਕਰ ਵਿਜੇਂਦਰ ਗੁਪਤਾ ਨੇ ਮੁਤਾਬਕ ਸਾਲ 2018-2019 ਵਿੱਚ ਕੁੱਲ 5590 ਕਰੋੜ ਰੁਪਏ ਦੀ ਲਾਗਤ ਨਾਲ 24 ਹਸਪਤਾਲਾਂ ਦੇ ਨਿਰਮਾਣ, ਜਿਸ ਵਿੱਚ 11 ਨਵੇਂ ਅਤੇ 13 ਪੁਰਾਣੇ ਹਸਪਤਾਲਾਂ ਦਾ ਵਿਸਤਾਰ ਜਾਰੀ ਸੀ, ਉਹਨੂੰ ਲੈ ਕੇ ਜਿਹੜੀਆਂ ਸਕੀਮਾਂ ਨੂੰ ਯੋਜਨਾ ਦਿੱਤੀ ਗਈ ਸੀ। ਮਤਲਬ ਕੁੱਲ 24 ਹਸਪਤਾਲ, ਜਿਹਦੇ ਵਿੱਚ ਨਵੇਂ ਤੇ ਪੁਰਾਣੇ, ਉਹਨਾਂ ਤੇ ਸਾਲ 2018-2019 ਵਿੱਚ 5590 ਕਰੋੜ ਰੁਪਏ ਖਰਚ ਕੀਤੇ ਗਏ ਨੇ, ਜਿਹਦੇ ਚੱਲਦੇ ਮਨਜ਼ੂਰੀ ਦਿੱਤੀ ਗਈ ਸੀ ਔਰ ਇਹ ਜਿਹੜੀਆਂ ਸਕੀਮਾਂ ਨੇ ਇਹ ਸਮੇਂ ਤੱਕ ਪੂਰੀਆਂ ਵੀ ਨਹੀਂ ਹੋਈਆਂ ਅਤੇ ਉਹਨਾਂ ਦੀ ਲਾਗਤ ਵੀ ਕਈ ਗੁਣਾ ਵੱਧ ਗਈ ਸੀ। ਗੁਪਤਾ ਨੇ ਸ਼ਿਕਾਇਤ ਵਿੱਚ ਕਿਹਾ ਸੀ ਕਿ ਸਤੰਬਰ 2021 ਵਿੱਚ 6 ਮਹੀਨੇ ਬਣਨ ਵਾਲੇ 7 ICU ਹਸਪਤਾਲ, ਜਿਹਦੇ 'ਚ 6800 ਬੈੱਡ, 1125 ਕਰੋੜ ਰੁਪਏ ਦੀ ਲਾਗਤ ਦੇ ਨਾਲ ਮਨਜ਼ੂਰ ਹੋਏ ਸੀ, ਲੇਕਿਨ ਉਸ ਨੂੰ ਵਿੱਚ ਜੂਨ 2025 ਤੱਕ ਕੇਵਲ 50% ਕੰਮ ਹੀ ਪੂਰਾ ਹੋਇਆ ਤੇ ਖਰਚਾ 800 ਕਰੋੜ ਰੁਪਏ ਤੱਕ ਪਹੁੰਚ ਗਿਆ ਸੀ।
ਇਸ ਤੋਂ ਇਲਾਵਾ LNJP ਹਸਪਤਾਲ ਦੀ ਨਵੀਂ ਇਮਾਰਤ ਦੀ ਲਾਗਤ ਵੀ 465 ਕਰੋੜ ਤੋਂ ਵੱਧ ਕੇ 1125 ਕਰੋੜ ਹੋ ਗਈ ਸੀ। 94 ਪੋਲੀਕਲੀਨਿਕ ਦੀ ਯੋਜਨਾ ਵਿੱਚ 168 ਕਰੋੜ ਰੁਪਏ ਵਿੱਚ ਬਣੀ ਸੀ, ਲੇਕਿਨ 220 ਕਰੋੜ ਰੁਪਏ ਦੇ ਖਰਚ ਕਰਨ ਤੋਂ ਬਾਅਦ ਸਿਰਫ 52 ਹੀ ਪੋਲੀਕਲੀਨਿਕ ਹੀ ਬਣ ਪਾਏ ਸੀ। ਵਿੱਤੀ ਪਾਰਦਰਸ਼ਤਾ ਤੋਂ ਬਚਣ ਲਈ ਹੈਲਥ ਇਨਫੋਰਮੇਸ਼ਨ ਮੈਨੇਜਮੈਂਟ ਸਿਸਟਮ ਨੂੰ ਹੀ ਜਾਣਬੁੱਝ ਕੇ ਰੋਕਿਆ ਗਿਆ ਸੀ, ਵੀ ਇਲਜ਼ਾਮ ਲੱਗੇ ਸੀ ਤੇ ਘੱਟ ਲਾਗਤ ਵਾਲੇ NIC ਦੇ ਈ ਹਸਪੀਟਲ ਵਰਗੀਆਂ ਵਿਕਲਪਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਸੀ। ਮਾਮਲੇ ਦੀ ਜਾਂਚ ਕਰ ਰਹੀ ਐਂਟੀ ਕ੍ਰਾਈਮ ਕਰਪਸ਼ਨ ਬਿਊਰੋ ਨੇ ਮਈ ਵਿੱਚ ਖੁਲਾਸਾ ਕੀਤਾ ਸੀ ਕਿ ਸਕੀਮਾਂ ਦੀ ਲਾਗਤ ਵਧਾਈ ਗਈ ਤੇ ਉਸ ਵਿੱਚ ਜਾਣਬੁੱਝ ਕੇ ਦੇਰੀ ਕੀਤੀ ਗਈ ਹੈ ਤੇ ਨਾਲ ਹੀ ਫੰਡ ਦਾ ਦੁਰਉਪਯੋਗ ਕੀਤਾ ਗਿਆ, ਜਿਸ ਕਰਕੇ ਸਰਕਾਰ ਨੂੰ ਜਾਂ ਸਰਕਾਰੀ ਚੂਨੇ ਨੂੰ ਭਾਰੀ ਨੁਕਸਾਨ ਹੋਇਆ। ਜਿਸ ਕਰਕੇ ਹੁਣ ਇਹ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਮੁਸੀਬਤ ਆ ਸੌਰਵ ਭਾਰਦਵਾਜ ਵਾਸਤੇ ਜਿਹੜੀ ਆ ਉਹ ਵੱਧ ਗਈ ਹੈਗੀ ਆ, ਜਿਸ ਕਰਕੇ ਹੋ ਸਕਦਾ ਕਿ ਇਸ ਮਸਲੇ ਦੇ ਵਿੱਚ ਉਹਨਾਂ ਨੂੰ ਜਿਹੜਾ ਵਾ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਵੀ ਦੱਸਿਆ ਜਾ ਰਿਹਾ ਕਿ ਉਦੋਂ ਉਹ ਮੰਤਰੀ ਵੀ ਨਹੀਂ ਸੀ ਤੇ ਸੌਰਵ ਭਾਰਦਵਾਜ ਦੇ ਜਿਹੜੇ ਇਸ ਮਸਲੇ ਦੇ ਵਿੱਚ ਜਿਹੜੀ ਆ ਰੇਡ ਚੱਲ ਰਹੀ ਹੈ। aam aadmi party ਦੇ ਦਿੱਲੀ ਦੇ ਪ੍ਰਧਾਨ ਅਤੇ ਸਾਬਕਾ ਮੰਤਰੀ ਸੌਰਵ ਭਾਰਦਵਾਜ ਦੇ ਘਰ ਜਿਹੜੀ ਚੱਲ ਰਹੀ ਈਡੀ ਦੀ ਛਾਪੇਮਾਰੀ ਤੋਂ ਬਾਅਦ aam aadmi party ਨੇ ਭਾਰਤੀ ਜਨਤਾ ਪਾਰਟੀ ਤੇ ਗੁੱਸਾ ਕੱਢਣਾ ਸ਼ੁਰੂ ਕਰ ਦਿੱਤਾ। aam aadmi party ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਕਿਹਾ ਕਿ ਸਾਨੂੰ ਝੁਕਾਉਣ ਲਈ aam aadmi party ਦੇ ਲੀਡਰਾਂ ਦੇ ਖਿਲਾਫ ਫਰਜ਼ੀ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਸੌਰਵ ਭਾਰਦਵਾਜ ਦੇ ਖਿਲਾਫ ਈਡੀ ਦਾ ਇਹ ਮਾਮਲਾ ਪੂਰੀ ਤਰ੍ਹਾਂ ਝੂਠਾ ਅਤੇ ਬੇਬੁਨਿਆਦ ਹੈ, ਕਿਉਂਕਿ ਜਿਸ ਵਕਤ ਇਹ ਕੇਸ ਬਣਾਇਆ ਗਿਆ ਉਸ ਵਕਤ ਸੌਰਵ ਭਾਰਦਵਾਜ ਮੰਤਰੀ ਵੀ ਨਹੀਂ ਸੀ। ਉਹਨਾਂ ਕਿਹਾ ਕਿ aam aadmi party ਨੂੰ ਝੁਕਾਉਣ ਲਈ ਲੀਡਰਾਂ ਨੂੰ ਫਰਜ਼ੀ ਮਾਮਲਿਆਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਫਸਾਉਣ ਦੀ ਇੱਕ ਰਣਨੀਤੀ ਬਣ ਚੁੱਕੀ ਹੈ। ਸੰਜੇ ਸਿੰਘ ਨੇ ਇੱਕ ਵੀਡੀਓ ਜਾਰੀ ਕਰਕੇ ਕਿ ਸੌਰਵ ਭਾਰਦਵਾਜ aam aadmi party ਦੇ ਦਿੱਲੀ ਦੇ ਪ੍ਰਧਾਨ ਅਤੇ ਸਾਬਕਾ ਮੰਤਰੀ, ਉਹਨਾਂ ਉੱਪਰ ਅੱਜ ਈਡੀ ਨੇ ਛਾਪਾ ਮਾਰਿਆ। ਸੌਰਵ ਭਾਰਦਵਾਜ ਉੱਪਰ ਜੋ ਮਾਮਲਾ ਬਣਾਇਆ ਗਿਆ ਉਹ ਪੂਰੀ ਤਰ੍ਹਾਂ ਝੂਠਾ, ਨਿਰਧਾਰ ਅਤੇ ਬੇਬੁਨਿਆਦ ਹੈ, ਕਿਉਂਕਿ ਉਹ ਕਹਿੰਦੇ ਕਿ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਜਿਸ ਵਕਤ ਇਹ ਕੇਸ ਬਣਾਇਆ ਗਿਆ ਸੀ ਉਸ ਵਕਤ ਸੌਰਵ ਭਾਰਦਵਾਜ ਦਿੱਲੀ ਸਰਕਾਰ ਦੇ ਵਿੱਚ ਮੰਤਰੀ ਨਹੀਂ। ਇੱਕ ਝੂਠਾ ਤੇ ਬੇਬੁਨਿਆਦ ਕੇਸ ਬਣਾ ਕੇ ਸੌਰਵ ਭਾਰਦਵਾਜ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। aam aadmi party ਦੇ ਲੀਡਰਾਂ ਤੇ ਲਗਾਤਾਰ ਉਹਨਾਂ ਇਲਜ਼ਾਮ ਲੱਗਿਆ ਕਿ ਝੂਠੇ ਕੇਸ ਬਣਾ ਕੇ ਉਹਨਾਂ ਨੂੰ ਜੇਲ੍ਹ ਵਿੱਚ ਸੁੱਟਿਆ ਜਾ ਰਿਹਾ ਤੇ ਭਾਰਤੀ ਜਨਤਾ ਪਾਰਟੀ ਤੇ ਮੋਦੀ ਸਰਕਾਰ ਦੀ ਇੱਕ ਨੀਤੀ ਬਣ ਚੁੱਕੀ। ਉਹਨਾਂ ਕਿਹਾ ਕਿ ਰਵੱਈਆ ਬਣ ਚੁੱਕਿਆ, ਸਾਨੂੰ ਦਬਾਉਣ ਅਤੇ ਝੁਕਾਉਣ ਵਾਸਤੇ aam aadmi party ਦੇ ਲੀਡਰਾਂ ਦੇ ਖਿਲਾਫ ਝੂਠੇ ਕੇਸ ਬਣਾਏ ਜਾ ਰਹੇ ਨੇ। ਸੰਜੇ ਸਿੰਘ ਨੇ ਵੀ ਕਿਹਾ ਕਿ ਇਹ ਸਭ ਕੁਝ ਅੱਜ ਕਿਉਂ ਹੋ ਰਿਹਾ, ਕਿਉਂਕਿ ਸੌਰਵ ਭਾਰਦਵਾਜ ਦੇ ਘਰ ਜਿਹੜਾ ਅੱਜ ਛਾਪਾ ਮਾਰਿਆ ਗਿਆ, ਕਿਉਂਕਿ ਖਬਰ ਬਦਲਦੀ ਹੈ ਤੇ ਮੁੱਦਾ ਬਦਲਣਾ ਹੈ। ਮੁੱਦਾ ਕੱਲ੍ਹ ਤੋਂ ਕੀ ਚੱਲ ਰਿਹਾ ਜਾ ਰਿਹਾ? ਅਸੀਂ ਉਹ ਕਿਹਾ ਕਿ ਮੋਦੀ ਜੀ ਦੀ ਫਰਜ਼ੀ ਡਿਗਰੀ ਹੈ। ਮੋਦੀ ਜੀ ਦੀ ਫਰਜ਼ੀ ਡਿਗਰੀ ਦੇ ਉੱਪਰ ਚਰਚਾ ਦੇਸ਼ ਵਿੱਚ ਨਾ ਹੋਵੇ, ਇਸ ਲਈ ਅੱਜ ED ਨੇ ਛਾਪਾ ਮਾਰ ਦਿੱਤਾ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਬਾਰੇ ਜਾਂ ਉਹਨਾਂ ਦੀ ਇਮਾਨਦਾਰੀ ਅਤੇ ਸੱਚਾਈ ਬਾਰੇ ਪੂਰਾ ਦੇਸ਼ ਜਾਣ ਚੁੱਕਾ ਹੈ। ਇਸ ਤਰ੍ਹਾਂ ਦੇ ਝੂਠੇ ਮੁਕੱਦਮੇ ਬਣਾ ਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ BJP ਪਰੇਸ਼ਾਨ ਕਰਨਾ ਚਾਹੁੰਦੀ ਹੈ, ਲੇਕਿਨ ਉਹ ਨਾ ਹੀ ਝੁਕਣਗੇ ਤੇ ਨਾ ਹੀ ਉਹਨਾਂ ਨੂੰ ਕੋਈ ਰੋਕ ਸਕਦੇ, ਜਿੰਨੀਆਂ ਮਰਜ਼ੀ ਭਾਰਤੀ ਜਨਤਾ ਪਾਰਟੀ ਕੋਸ਼ਿਸ਼ਾਂ ਕਰ ਲੈਣ। ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅੱਜ ਸੌਰਵ ਭਾਰਦਵਾਜ ਉੱਤੇ ਰੇਡ ਕੀਤੀ ਗਈ ਕਿਉਂਕਿ ਕੱਲ੍ਹ ਤੋਂ ਹੀ ਪੂਰੇ ਦੇਸ਼ ਵਿੱਚ ਮੋਦੀ ਜੀ ਦੀ ਡਿਗਰੀ ਨੂੰ ਲੈ ਕੇ ਚਰਚਾ ਹੈ ਕਿ ਮੋਦੀ ਜੀ ਦੀ ਡਿਗਰੀ ਫਰਜ਼ੀ ਹੈ। ਇਹ ਰੇਡ ਸਿਰਫ ਇਸ ਮਾਮਲੇ ਤੋਂ ਧਿਆਨ ਭਟਕਾਉਣ ਲਈ ਕੀਤੀ ਗਈ ਹੈ। ਸਤਿੰਦਰ ਜੈਨ ਜੀ ਨੂੰ ਵੀ ਝੂਠੇ ਕੇਸ ਵਿੱਚ 3 ਸਾਲ ਜੇਲ੍ਹ ਰੱਖਿਆ ਗਿਆ ਤੇ ਬਾਅਦ ਵਿੱਚ CBI ਤੇ ED ਨੇ ਅਦਾਲਤ ਵਿੱਚ ਇੱਕ ਕਲੋਜ਼ਰ ਰਿਪੋਰਟ ਦਾਇਰ ਕੀਤੀ। ਇਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਵਿਰੁੱਧ ਦਾਇਰ ਕੀਤੇ ਗਏ ਮਾਮਲੇ ਫਰਜ਼ੀ ਅਤੇ ਝੂਠੇ ਹਨ। ਉਧਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ arvind kejriwal ਨੇ ਵੀ ED ਦੀ ਰੇਡ ਬਾਰੇ ਗੱਲ ਕੀਤੀ ਹੈ। ਉਹਨਾਂ ਕਿਹਾ ਕਿ ਸੌਰਵ ਭਾਰਦਵਾਜ ਦੇ ਘਰ ED ਦੀ ਰੇਡ ਮੋਦੀ ਸਰਕਾਰ ਦੁਆਰਾ ਏਜੰਸੀ ਦੇ ਦੁਰਉਪਯੋਗ ਦਾ ਇੱਕ ਹੋਰ ਮਾਮਲਾ ਹੈ। ਮੋਦੀ ਸਰਕਾਰ ਆਮ ਆਦਮੀ ਪਾਰਟੀ ਦੇ ਪਿੱਛੇ ਪੈ ਗਈ, ਜਿਸ ਤਰ੍ਹਾਂ ਆਪ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਜਿਵੇਂ ਇਤਿਹਾਸ ਵਿੱਚ ਕਿਸੇ ਪਾਰਟੀ ਨੂੰ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਇਸ ਲਈ ਟਾਰਗੇਟ ਕੀਤਾ ਜਾ ਰਿਹਾ ਕਿਉਂਕਿ ਮੋਦੀ ਸਰਕਾਰ ਦੀ ਗਲਤ ਨੀਤੀਆਂ ਅਤੇ ਭ੍ਰਿਸ਼ਟਾਚਾਰ ਦੇ ਕੰਮਾਂ ਖਿਲਾਫ ਸਭ ਤੋਂ ਵੱਧ ਜੇ ਆਵਾਜ਼ ਉਠਾਈ ਹੈ ਤੇ ਉਹ ਆਮ ਆਦਮੀ ਪਾਰਟੀ ਨੇ ਉਠਾਈ ਹੈ। ਇਸ ਕਰਕੇ ਮੋਦੀ ਸਰਕਾਰ ਆਮ ਆਦਮੀ ਪਾਰਟੀ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ, ਪਰ ਇਹ ਕਦੇ ਵੀ ਨਹੀਂ ਹੋਏਗਾ। ਉਹਨੇ ਵੀ ਕਿਹਾ ਕਿ ਆਮ ਆਦਮੀ ਪਾਰਟੀ BJP ਦੀ ਇਹਨਾਂ ਸਾਰੀਆਂ ਰੇਡਾਂ ਤੋਂ ਡਰਨ ਵਾਲੀ ਨਹੀਂ ਹੈ। ਉਹ ਹਮੇਸ਼ਾ ਦੀ ਤਰ੍ਹਾਂ ਦੇਸ਼ ਦੇ ਹਿੱਤ ਵਿੱਚ ਗਲਤ ਨੀਤੀਆਂ ਅਤੇ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਉਠਾਉਂਦੇ ਰਹਿਣਗੇ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ED ਦੀ ਜਿਹੜੀ ਰੇਡ ਚੱਲ ਰਹੀ ਹੈ, ਉਹਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਜਾਂ ਦੇਸ਼ ਦੀ ਜਨਤਾ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਫਰਜ਼ੀ ਤੇ ਝੂਠੇ ਕੇਸ ਦੇ ਵਿੱਚ ਸੌਰਵ ਭਾਰਦਵਾਜ ਨੂੰ ਜਿਹੜਾ ਵਾ ਉਹ ਫਸਾਉਣ ਦੇ ਯਤਨ ਕੀਤੇ ਜਾ ਰਹੇ ਹੈਗੇ ਨੇ। ਲੇਕਿਨ ਫਿਲਹਾਲ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜੀ ਆ ਉਹਨੂੰ ਲਗਾਤਾਰ ਇਹ ਦੋਸ਼ BJP ਤੇ ਲਗਾ ਰਹੀ ਹੈ ਕਿ BJP ਉਹਨਾਂ ਦੀ ਪਾਰਟੀ ਨੂੰ ਤੇ ਪਾਰਟੀ ਦੇ ਲੀਡਰਾਂ ਨੂੰ ਟਾਰਗੇਟ ਕਰ ਰਹੀ ਆ। ਪਰ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਤੇ ਇਹ ਇਲਜ਼ਾਮ ਲਗਾ ਰਹੀ ਹੈ ਕਿ ਉਹ ਲੀਡਰ ਪੰਜਾਬ ਦੇ ਵਿੱਚ ਵੀ ਝੂਠੇ ਤੇ ਬੇਬੁਨਿਆਦ ਕੇਸ ਰਜਿਸਟਰਡ ਕਰ ਰਹੀ ਹੈ। ਕੌਣ ਸੱਚਾ, ਕੌਣ ਝੂਠਾ, ਕਿਹੜੀ ਏਜੰਸੀ ਸੱਚੀ ਜਾਂ ਕਿਹੜੀ ਨਹੀਂ ਸੱਚੀ ਤੇ ਕਿਹੜੀ ਏਜੰਸੀ ਕਿਸ ਸਰਕਾਰ ਦੇ ਦਬਾਅ ਹੇਠ ਕੰਮ ਕਰਦੀ ਆ, ਜਨਤਾ ਸਭ ਕੁਝ ਜਾਣਦੀ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।